ਹਾਂਜੀ, ਦੇਖੋ ਕਿੰਨਾ ਸੋਹਣਾ ਮੌਸਮ ਆ ਬਰਸਾਤ ਦਾ। ਜੀਰੇ ਤੋਂ ਮੈਂ ਨਾ 5 ਕੁ ਮਿੰਟ ਪਹਿਲਾਂ ਇੱਕ ਭੈਣ ਦੀ ਪੋਸਟ ਵੇਖ ਰਹੀ ਸੀਗੀ ਫਿਰੋਜ਼ਪੁਰ ਤੋਂ, ਜਿਹੜੀ ਕਹਿੰਦੀ ਸਾਡੇ ਬਹੁਤ ਸੰਘਣੇ ਬੱਦਲ ਆ, ਤੇਜ਼ ਹਵਾਵਾਂ ਚੱਲ ਰਹੀਆਂ, ਤੇ ਮਨ ਦੇ ਵਿੱਚ ਬੈਠੇ ਸੋਚ ਰਹੇ ਸੀ ਵੀ ਸਾਡੇ ਪਿੰਡ ਵੱਲ ਵੀ ਮੀਂਹ ਆਊਗਾ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਮਾਹੌਲ ਆ, ਦਰਖਤ ਝੂਮ ਰਹੇ ਆ, ਪੰਛੀ ਚਹਿਕ ਰਹੇ ਆ, ਠੰਡੀ ਠਾਰ ਹਵਾ ਵਗ ਰਹੀ ਆ। ਸੋ ਕਹਿੰਦੇ ਨਾ ਵੀ ਹਰ ਇੱਕ ਚੀਜ਼ ਦਾ, ਹਰ ਇੱਕ ਰੁੱਤ ਦਾ ਕੋਈ ਨਾ ਕੋਈ ਕਨੈਕਸ਼ਨ ਹੁੰਦਾ ਕਿਸੇ ਨਾ ਕਿਸੇ ਚੀਜ਼ ਦੇ ਨਾਲ। ਜਿਵੇਂ ਕਿ ਬਸ ਸਾਉਣ ਮਹੀਨਾ ਚੜ੍ਹਨ ਦੇ ਵਿੱਚ ਬਹੁਤੇ ਦਿਨ ਨਹੀਂ ਰਹਿ ਗਏ ਗੇ ਤੇ ਮਾਨਸੂਨ ਆ ਜਿਹੜਾ ਕਦੋਂ ਦਾ ਪੰਜਾਬ ਦੇ ਵਿੱਚ ਆਇਆ ਹੋਇਆ। ਸੋ ਕਿੰਨਾ ਵਧੀਆ ਮਾਹੌਲ ਲੱਗਦਾ, ਕਿਵੇਂ ਫਸਲਾਂ ਜਿਹੜੀਆਂ ਉਹ ਝੂਮ ਰਹੀਆਂ ਨੇ ਤੇ ਐਂ ਲੱਗਦਾ ਜਿਵੇਂ ਅੱਜ ਗਾ ਰਹੀਆਂ ਹੋਣ, ਹਨਾ, ਗੀਤ ਗਾ ਰਹੀਆਂ ਹੋਣ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਮਸਤੀ ਜ਼ਰੂਰ ਹੁੰਦੀ ਆ, ਹਰ ਇੱਕ ਚੀਜ਼ ਲਹਿਰਾਉਣਾ ਚਾਹੁੰਦੀ ਆ। ਦੇਖੋ ਕਿਵੇਂ ਫਸਲਾਂ ਝੂਮ ਰਹੀਆਂ, ਕਿੱਡਾ ਸੋਹਣਾ ਮੌਸਮ ਆ। ਤਾਂ ਅਸਮਾਨ ਵੱਲ ਝਾਤ ਮਾਰੀਏ ਤਾਂ ਕਿੱਡਾ ਵਧੀਆ ਮੌਸਮ ਆ, ਹਨਾ। ਤੇ ਐਂ ਲੱਗਦਾ ਵੀ ਜਿਵੇਂ ਲੋਕ ਤਾਂ ਸ਼ਿਮਲੇ ਘੁੰਮਣ ਜਾਂਦੇ ਆ, ਪਰ ਸਾਨੂੰ ਐਂ ਲੱਗਦਾ ਸ਼ਿਮਲਾ ਇੱਥੇ ਹੀ ਆ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਨ ਨੂੰ ਬਹੁਤ ਜ਼ਿਆਦਾ ਸਕੂਨ ਦਿੰਦੀਆਂ ਨੇ, ਖੁਸ਼ੀ ਮਹਿਸੂਸ ਹੁੰਦੀ ਆ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਇਸ ਸਾਲ ਮੈਨੂੰ ਇਹ ਮੌਸਮ ਬਹੁਤ ਵਧੀਆ ਲੱਗਦਾ। ਮੈਨੂੰ ਜਦੋਂ ਪੂਰੇ ਸੰਘਣੇ ਬੱਦਲ ਹੋਣ, ਠੰਡੀ ਹਵਾ ਵਗਦੀ ਹੋਵੇ, ਮੈਂ ਆਪਦੇ ਸਾਰੇ ਦੁੱਖ ਹੀ ਭੁੱਲ ਜਾਂਦੀ ਹਾਂ। ਮੈਨੂੰ ਐਂ ਲੱਗਦਾ ਕਿ ਕੁਦਰਤ ਆ ਨਾ ਜਿਹੜੀ, ਇਹ ਬਹੁਤ ਬਲਵਾਨ ਆ, ਹਨਾ। ਵੀ ਜਿਵੇਂ ਮੱਚਣ ਸੜਨ ਦੀ ਰੁੱਤ ਆਉਂਦੀ ਆ, ਕਿੰਨੀ ਗਰਮੀ ਪਈ, ਦਰਖਤ ਕਿੰਨੇ ਮੱਚੇ, ਫਸਲਾਂ ਤੱਕ ਕਿੰਨੀਆਂ ਮੱਚ ਗਈਆਂ, ਹਨਾ। ਤੇ ਪਰ ਜਦੋਂ ਇੱਕ ਇਹ ਮੌਸਮ ਆਉਂਦਾ, ਅਸੀਂ ਸਾਰੇ ਆਪਦੇ ਦੁੱਖ ਭੁੱਲ ਕੇ ਇਸ ਮੌਸਮ ਨੂੰ ਇੰਜੋਏ ਕਰਦੇ ਹਾਂ। ਤੁਸੀਂ ਉੱਧਰ ਦੇਖੋ ਦਰਖਤ ਕਿਵੇਂ ਝੂਮ ਰਹੇ ਆ, ਕਿੱਡੇ ਸੋਹਣੇ ਲੱਗਦੇ ਆ, ਕਿੱਡਾ ਵਧੀਆ ਮਾਹੌਲ ਆ, ਹਨਾ। ਤੇ ਸੋ ਇਸ ਮਾਹੌਲ ਦੇ ਵਿੱਚ ਮੈਨੂੰ ਲੱਗਦਾ ਹਰ ਕੋਈ ਬੰਦਾ ਖੁਸ਼ ਹੋਊਗਾ, ਹਨਾ, ਅੱਜ। ਤੇ ਖੁਸ਼ ਹੋਣਾ ਵੀ ਚਾਹੀਦਾ, ਕਿਉਂਕਿ ਜਦੋਂ ਕੁਦਰਤ ਸਾਨੂੰ ਪਿਆਰ ਕਰਦੀ ਹੈ, ਵੱਖਰਾ ਪਿਆਰ ਹੁੰਦਾ ਕੁਦਰਤ ਦਾ, ਵੱਖਰਾ ਹੀ ਸਕੂਨ ਹੁੰਦਾ। ਕੁਦਰਤ ਦੀ ਹਰ ਕਾਇਨਾਤ ਦੇ ਵਿੱਚ ਬੜਾ ਵੱਖਰਾ ਜਿਹਾ ਸਕੂਨ ਆ, ਹਨਾ। ਸੋ ਜੀ ਕਰਦਾ ਅੱਜ ਆਪਾਂ ਵੀ ਇੱਕ ਬੋਲੀ ਪਾਈਏ। ਬੇਟਾ ਵੀ ਅੱਜ ਘਰੇ ਸੀਗਾ।
ਹੈਲੋ।
ਹੈਲੋ।
ਮੰਮੀ, ਉੱਡ ਕੇ ਨਾ ਜਾ ਵੜੀ।
ਤੇ ਸੋ ਕਹਿੰਦੇ ਹੁੰਦੇ ਆ, ਆਉਣੀ ਜਾਣੀ ਛੱਡਤੀ ਵੀਰ ਨਾ, ਆਉਣੀ ਜਾਣੀ ਛੱਡਤੀ ਵੀਰ ਨਾ, ਕੀ ਆਈਆਂ ਮਨ ਤੇਰੇ ਵੇ ਭੈਣਾਂ ਬਾਝ ਨਾ ਪਾਈ ਸੌਂਦੇ, ਭੈਣਾਂ ਬਾਝ ਨਾ ਪਾਈ ਸੌਂਦੇ, ਕਾਵਾਂ ਬਾਝ ਬਨੇਰੇ, ਕਰਦੀ ਅਰਜ਼ ਖੜੀ ਕਰਿਆ ਵੀਰਾ ਤੂੰ ਮੇਰੇ, ਕਰਦੀ ਅਰਜ਼ ਖੜੀ ਕਰਿਆ ਵੀਰਾ ਤੂੰ ਮੇਰੇ, ਕਰਦੀ ਅਰਜ਼ ਖੜੀ। ਉਹ ਵੱਖਰੀ ਗੱਲ ਆ, ਮੈਂ ਤਾਂ ਆਪਦੇ ਭਰਾਵਾਂ ਕੋਲ ਹੀ ਰਹਿੰਦੀ ਆ, ਅਸੀਂ ਤਾਂ ਸਾਰੇ ਇਕੱਠੇ ਹੀ ਰਹਿੰਦੇ ਆ। ਉਹ ਘਰ ਆ ਮੇਰੇ ਬ੍ਰਦਰ ਦਾ। ਤੇ ਸੋ ਬੜਾ ਵਧੀਆ ਮਾਹੌਲ।
ਮੰਮਾ, ਮੈਂ ਵੀ।
ਦੇਖੋ ਪੰਛੀ ਕਿਵੇਂ ਉੱਡ ਰਹੇ ਆ ਅਸਮਾਨ ਦੇ ਵਿੱਚ, ਝੂਮ ਰਹੇ ਨੇ ਬਗਲੇ ਵੀ
ਮੈਂ ਵੀ। ਮੰਮਾ,
ਤੇ ਪੰਛੀ ਅਸਮਾਨ ਦੇ ਵਿੱਚ ਝੂਮ ਰਹੇ ਆ। ਕਿੰਨਾ ਸੋਹਣਾ ਮਾਹੌਲ ਆ, ਹਨਾ? ਤੇ ਉਹਦਾ ਦਰਖਤ ਹੈ ਜਿਹੜਾ ਬਾਪੀਆਂ ਨੇ ਲਾਇਆ ਸੀ, ਮੇਰੇ ਦਾਦਾ ਜੀ ਨੇ, ਉਹ ਵੀ ਵੇਖੋ ਕਿੰਨਾ ਜ਼ਿਆਦਾ ਵਧੀਆ ਝੂਮ ਰਿਹਾ। ਐਂ ਲੱਗਦਾ ਵੀ ਰੱਬ ਹੁਣੇ ਵਰੂਗਾ। ਨਿੱਕੀ ਨਿੱਕੀ ਭੂਰ ਜੀ ਪੈ ਰਹੀ ਹੈ। ਤੇ ਸੋ ਉਧਰੋਂ ਬੱਦਲ ਤਾਂ ਬਹੁਤ ਜ਼ਿਆਦਾ ਚੜਿਆ ਆ, ਤੇ ਇਹ ਨਾ ਹੋਵੇ ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਇੱਥੇ ਆਪਾਂ ਹੀ ਭਿੱਜ ਜਾਈਏ, ਘਰ ਵੱਲ ਨੂੰ ਵੀ ਚੱਲੀਏ, ਹਨਾ?
ਮੈਂ ਵੀ ਬੋਲੀ ਮੰਮਾ, ਮੈਂ ਤਾਂ ਵੇਖ।
ਤੇ ਸੋ ਬਹੁਤ ਮਜ਼ਾ ਆਉਂਦਾ ਹੈਗਾ, ਸਾਉਣ ਦਾ ਮਹੀਨਾ ਸਟਾਰਟ ਹੋ ਜਾਣਾ, ਸੋ ਬਰਸਾਤੀ ਮੌਸਮ ਆ ਜਾਣਾ, ਕੁੜੀਆਂ ਨੂੰ ਵੀ ਇੱਕ ਹੋਰ ਰੰਗ ਮਿਲ ਜਾਣਾ ਦਾ। ਬੜੀਆਂ ਵਧੀਆ ਵਧੀਆ ਲੱਗਦੀ ਜੇ। ਤੇ ਕਿੱਥੇ ਕਿੱਥੇ ਮੌਸਮ ਸਾਡੇ ਵਾਂਗੂ ਇੰਨਾ ਸੋਹਣਾ। ਉਧਰ ਦੇਖੋ ਕਿੰਨਾ ਬੱਦਲ ਚੜ੍ਹਿਆ। ਸਾਡੇ ਹਮੇਸ਼ਾ ਜਦੋਂ ਬੱਦਲ ਆਉਂਦਾ ਸਾਡੇ ਉੱਤਰ ਵਾਲੇ ਪਾਸੇ ਉੱਤਰ ਵਾਲੇ ਪਾਸੇ ਨੂੰ ਪਊਗਾ। ਇਧਰੋਂ ਜਿੰਨਾ ਮਰਜ਼ੀ ਬੱਦਲ ਚੜਿਆ ਹੋਵੇ, ਸਾਡੇ ਮੀਂਹ ਨਹੀਂ ਪੈਂਦਾ। ਐਡੀ ਮੈਂ ਹੋ ਗਈ ਆ, ਮੈਂ ਇਹ ਚੀਜ਼ ਦੇਖੀ ਆ, ਵਾਚ ਕੀਤੀ ਆ ਵੀ ਸਾਡੇ ਹਮੇਸ਼ਾ ਵਾਸਤੇ ਜਦੋਂ ਇੱਧਰਲੀ ਗੁੱਠ ਤੋਂ ਮੀਂਹ ਆਊਗਾ ਨਾ, ਬੱਦਲ ਉੱਠੂਗਾ, ਉਦੋਂ ਸਾਡੇ ਮੀਂਹ ਪਊਗਾ, ਨਹੀਂ ਸਾਡੇ ਮੀਂਹ ਨਹੀਂ ਪੈਂਦਾ। ਸੋ ਬੜਾ ਵਧੀਆ ਹਨਾ। ਕਹਿੰਦੇ ਨੇ ਕਾਲੀਆਂ ਇੱਟਾਂ ਕਾਲੇ ਰੋੜ ਵਰਸਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਵਰਸਾ ਦੇ ਜੋਰੋ ਜੋਰ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸਾ। ਜਦੋਂ ਏਦਾਂ ਬੱਦਲ ਚੜਿਆ ਨਾ, ਦਾਦੀ ਮਾਂ ਨੇ ਕਹਿਣਾ, ਤੁਸੀਂ ਜਵਾਕੋ ਆਏ ਬੋਲੋ, ਕਾਲੀਆਂ ਇੱਟਾਂ ਕਾਲੇ ਰੋੜ ਮੀਂਹ ਵਰਸਾ ਦੇ ਜੋਰ। ਕਹਿੰਦਾ ਰੱਬ ਜਵਾਕਾਂ ਦੀ ਬੜੀ ਛੇਤੀ ਸੁਣਦਾ, ਸੱਚੀ ਮੀਂਹ ਆ ਜਾਂਦਾ। ਸੋ ਲੱਗਦਾ ਵੀ ਸੁਣਦਾ ਰੱਬ। ਕਿੱਦਾਂ ਦੇਖੋ ਉਧਰ ਬੱਦਲ ਆ ਰਹੇ ਆ। ਕੁਦਰਤ ਕੀਮ ਨਾ ਜਾਣੀਏ ਡਾਢਾ ਬੇਪਰਵਾਹ, ਹਨਾ? ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਿੰਟ 'ਚ ਅਸਮਾਨ ਸਾਫ਼ ਸੀ, ਧੁੱਪ ਸੀ, ਮਿੰਟ 'ਚ ਬੱਦਲ ਹੋ ਗਏ। ਰੱਬ ਆਪਦੀ ਹੋਂਦ ਨੂੰ ਦੱਸਦਾ ਹੈ ਵੀ ਮੈਂ ਪਲਾਂ 'ਚ ਕੀ ਨਾ ਕੀ ਕਰ ਸਕਦਾ। ਤੁਸੀਂ ਜਾਣਿਆ ਕਰੋ ਕਿ ਹਾਂ, ਰੱਬ ਕੀ ਆ। ਰੱਬ ਦੀ ਹੋਂਦ ਕੀ ਆ। ਸੋ ਫਸਲਾਂ ਦੇਖੋ ਕਿੰਨੀਆਂ ਸੋਹਣੀਆਂ ਹੋਈਆਂ, ਲਹਿਰਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਸੋ ਜਿਹਨੇ